ਬਚਪਨ ਤੋਂ ਉਹਨਾਂ ਨਾਲ ਇਸ ਸੰਬੰਧ ਸੀਗੇ ਜੀ। ਅਸੀਂ ਸਾਹਨੇਵਾਲ ਹੁੰਦੇ ਸੀਗੇ। ਉੱਥੇ ਜਦ ਵੀ ਮੇਰੇ ਆਪਣਾ ਪਿਤਾ ਜੀ ਫਾਰਮਾਸਿਸਟ ਲੱਗੇ ਹੋਏ ਸੀ, ਉਹਨਾਂ ਦੇ ਤੇ ਪਿਤਾ ਜੀ ਦੇ ਅਤੇ ਧਰਮਪਾਲ ਦੇ ਪਿਤਾ ਜੀ ਦੀ ਇਕੱਠੇ ਇੱਥੇ ਨਸਰਾਲੀ ਧਰਮਪਾਲ ਦੇ ਪਿਤਾ ਜੀ ਹੁੰਦੇ ਸੀ ਅਤੇ ਦਹਿੜੂ ਜਿਹੜੇ ਈਸੜੂ ਜਿਹੜਾ ਹੈਗਾ, ਈਸੜੂ ਵਿੱਚ ਮੇਰੇ ਆਪਣਾ ਪਿਤਾ ਜੀ ਕੰਮ ਕਰਦੇ ਸੀ, ਫਾਰਮਾਸਿਸਟ ਸੀਗੇ। ਸ਼ੁਰੂ ਤੋਂ ਹੀ ਸਾਡੀ ਆਪਸ ਦੇ ਵਿੱਚ ਇਹਨਾਂ ਦੇ ਬਹੁਤ ਪ੍ਰੇਮ ਸੀਗਾ। ਉਸ ਤੋਂ ਬਾਅਦ ਸਾਡੀ ਬਦਲੀ ਮਾਛੀਵਾੜੇ ਦੀ ਹੋ ਗਈ। ਮਾਛੀਵਾੜੇ ਤੋਂ ਬਾਅਦ ਅਸੀਂ ਸਾਹਨੇਵਾਲ ਆ ਗਏ। ਸਾਹਨੇਵਾਲ ਇਹ ਹੈਡਮਾਸਟਰ ਲੱਗੇ ਹੋਏ ਸੀ ਮਾਸਟਰ, ਅਤੇ ਉੱਥੇ ਹੀ ਮੇਰੀ ਪੜ੍ਹਾਈ ਸ਼ੁਰੂ ਹੋਈ ਹੈ। ਮੇਰੇ ਤੋਂ ਪੰਜ ਚਾਰ ਸਾਲ ਅੱਗੇ ਸੀਗੇ ਅਤੇ ਸਾਡੇ ਰੋਜ਼ ਇੱਧਰ ਘਰ ਆਉਣਾ ਜਾਣਾ ਇਹਨਾਂ ਦਾ ਸੀਗਾ ਬਣਿਆ ਹੋਇਆ। ਇਹਨਾਂ ਨੇ ਸਾਡੇ ਨਾਲ ਆਪਣਾ ਮਾਸਟਰ ਜਿਹੜੇ ਸੀਗੇ ਆਪਣਾ, ਮੈਂ ਤਾਇਆ ਜੀ ਕਹਿੰਦਾ ਹੁੰਦਾ ਸੀ ਇਹਨਾਂ ਦੇ ਪਿਤਾ ਜੀ ਨੂੰ, ਅਤੇ ਅਸੀਂ ਸ਼ਾਮ ਨੂੰ ਇਕੱਠੇ ਹੋ ਕੇ ਆਪਣਾ ਕੁਹਾੜੇ ਰੋਡ ਦੇ ਉੱਤੇ ਸੈਰ ਕਰਨ ਜਾਂਦੇ ਹੁੰਦੇ ਸੀਗੇ। ਧਰਮਪਾਲ ਵੀ ਹੁੰਦਾ ਸੀ, ਅਜੀਤ ਵੀ ਹੁੰਦਾ ਸੀ ਅਤੇ ਨਾਲ ਹੀ ਉਹਨਾਂ ਦੇ ਪਿਤਾ ਜੀ ਹੁੰਦਾ ਸੀ। ਇੱਕ ਹੋਰ ਉੱਚੀ ਹਵੇਲੀ ਵਾਲੇ ਬੋਲਦੇ ਆ, ਉੱਚੀ ਹੱਟੀ ਵਾਲੇ ਜਗਨਨਾਥ ਜੀ, ਉਹ ਅਸੀਂ ਸਾਰੇ ਇਕੱਠੇ ਹੋ ਕੇ ਸੈਰ ਕਰਨ ਸ਼ਾਮ ਨੂੰ ਜ- ਰੋਜ਼ ਜਾਂਦੇ ਹੁੰਦੇ ਸੀਗੇ। ਅਤੇ ਮੇਰੀ ਪੜ੍ਹਾਈ ਵੀ ਉੱਥੇ ਹੋਈ ਹੈ, ਇਹ ਵੀ ਇਸ ਤੋਂ ਪੰਜ ਚਾਰ ਸਾਲ ਅੱਗੇ ਹੁੰਦੇ ਸੀਗੇ। ਅਤੇ ਇਸ ਤੋਂ ਬਾਅਦ ਆਪਣਾ ਅਸੀਂ ਸ਼ਾਮ ਨੂੰ ਇਹਨਾਂ ਦੇ ਘਰ ਰੋਜ਼ ਪੜ੍ਹਾਈ ਆਪਣਾ ਸਾਨੂੰ ਪੜ੍ਹਾਉਂਦੇ ਹੁੰਦੇ ਸੀ ਮਾਸਟਰ ਕੇਵਲ ਕ੍ਰਿਸ਼ਨ ਜੀ, ਸਾਡੇ ਤਾਇਆ ਜੀ। ਅਸੀਂ ਇਕੱਠੇ ਹੀ ਉੱਥੇ ਪੜ੍ਹਨ ਜਾਂਦੇ ਹੁੰਦੇ ਸੀਗੇ ਅਤੇ ਸਾਡੇ ਨਾਲ ਬਹੁਤ ਆਪਣਾ ਪ੍ਰੇਮ ਸੀ ਇਹਨਾਂ ਦਾ, ਸ਼ੁਰੂ ਤੋਂ ਘਰੇਲੂ ਰਿਲੇਸ਼ਨ ਸੀਗਾ ਆਪਣੇ ਸਾਡੇ ਤਾਇਆ ਜੀ। ਅਤੇ ਉਹਨਾਂ 'ਚ ਆਪਣਾ ਰੋਹਬ ਵੀ ਬਹੁਤ ਸੀਗਾ। ਉਹ ਉਹਨਾਂ ਨੇ ਆਪ ਦੇਖਿਆ ਨਾ ਤਾਂ ਵੇਖਿਆ, ਸਿੱਧਾ ਚਲੇ ਗਿਆ ਸਿਨੇਮੇ ਦੇ ਵਿੱਚ। ਜਦ ਉਹ ਬਾਹਰ ਨਿਕਲਿਆ, ਉੱਥੇ ਜਦ ਹੀ ਆਪਣਾ ਉਹਨੂੰ ਫੜ ਲਿਆ ਵੀ ਤੈਨੂੰ ਇੱਥੇ ਪੜ੍ਹਾਈ ਕਰਨ ਵਾਸਤੇ ਭੇਜਿਆ ਸੀਗਾ ਜਾਂ ਆਪਣਾ ਤੈਨੂੰ ਆਪਣਾ ਸਿਨੇਮਾ ਦੇਖਣ ਵਾਸਤੇ ਭੇਜਿਆ ਸੀਗਾ।